ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੁਰਜ ਨੱਥੂਕੇ, ਬਾਈ ਹੈਪੀ ਦੇ ਕੋਲੇ ਆਏ ਆ ਦੋਸਤੋ। ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਬਹੁਤੇ ਵੀਰ ਤੁਸੀਂ ਜਾਣਦੇ ਹੋ। ਅੱਜ ਵਹਿੜਾ ਵੀਰ ਨੇ ਫਿਰ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਨੇ ਤੇ ਵਹਿੜਾ ਦੀ ਪੂਰੀ ਇਨਫੋਰਮੇਸ਼ਨ ਆਪਾਂ ਵੀਰ ਹੈਪੀ ਤੋਂ ਲਵਾਂਗੇ। ਤਹਿਸੀਲ ਪੱਟੀ ਆ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਠੀਕ ਆ। ਤੇ ਨਵੇਂ ਵੀਰਾਂ ਨੂੰ ਦੱਸ ਦਿੰਦੇ ਆ ਦੋਸਤੋ, ਪੱਟੀ ਸ਼ਹਿਰ ਤੋਂ ਤਕਰੀਬਨ ਛੇ ਸੱਤ ਕਿਲੋਮੀਟਰ ਦੀ ਸਾਰੀ ਦੂਰੀ ਹੈਗੀ ਆ ਪਿੰਡ ਬੁਰਜ ਨੱਥੂਕੇ ਦੀ। ਤੇ ਵਹਿੜਾਂ ਤਕਰੀਬਨ ਅੱਜ ਪੁੱਛਾਂਗੇ ਵੀ ਸੂਈਆਂ ਸਵਾਈਆਂ ਨੇ, ਕਿੰਨੇ ਨਗ ਨੇ, ਬਿਲਕੁਲ ਤੋਕੜ ਗੱਭਣ ਵੀ ਹੈਗੇ ਆ ਤੇ ਕੀ ਅੱਜ ਆਫਰ ਲਾਈ ਹੈ ਵੀਰ ਹੈਪੀ ਨੇ, ਕਿਉਂਕਿ ਹਰ ਵਾਰ ਕੋਈ ਨਾ ਕੋਈ ਜਿਹੜੀ ਆਫਰ ਵੀ ਜ਼ਰੂਰ ਤੁਹਾਨੂੰ ਵੇਖਣ ਦੇ ਵਿੱਚ ਮਿਲਦੀ ਆ। ਕਿਸੇ ਗਾਂ ਦੇ ਨਾਲ ਕੋਈ ਵਹਿੜ ਜਿਹੜੀ ਆ ਬਿਲਕੁਲ ਫ੍ਰੀ ਵੀ ਦਿੱਤੀ ਜਾਂਦੀ ਆ। ਤੇ ਅੱਜ ਦੇਖਦੇ ਆ ਵੀਰ ਹੈਪੀ ਦੇ ਕੋਲ ਪੁੱਛਾਂਗੇ ਪੂਰੀ ਗੱਲਬਾਤ ਵੀ ਅੱਜ ਕੀ ਖਾਸ ਹੈਗਾ ਇਹਨਾਂ ਵਹਿੜਾਂ ਦੇ ਵਿੱਚ ਤੇ ਕੀ ਰੇਟ ਭਾਅ ਪੜਤਾ ਰਹੇਗਾ। ਆਓ ਕਰਦੇ ਹਾਂ ਗੱਲਬਾਤ ਵੀਰ ਹੈਪੀ ਦੇ ਨਾਲ। ਉੱਨੀ ਅਪ੍ਰੈਲ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਸ਼ਾਮ ਦੇ ਪੰਜ ਕੁ ਵਜੇ ਦਾ ਜਿਹੜਾ ਸਮਾਂ ਹੈਗਾ, ਠੀਕ ਆ। ਆਓ ਚੱਲਦੇ ਹਾਂ। ਸਭ ਤੋਂ ਪਹਿਲਾਂ ਵੀਰ ਹੈਪੀ, ਕੀ ਹਾਲ ਚਾਲ ਨੇ ਭਰਾ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰੇ। ਤੇ ਬਹੁਤ ਵਧੀਆ, ਠੀਕ ਠਾਕ ਜੀ।
ਹੋਰ ਸੁਣਾਓ, ਠੀਕ ਠਾਕ ਜੋ? ਹੋਰ
ਤੇ ਅੱਜ ਨਗ ਆਪਣੇ ਕੋਲ ਕਿੰਨੇ ਵਿਕਾਊ ਆ ਵੀਰ?
ਚਾਰ ਆਪਣੇ ਕੋਲ ਜੀ।
ਚਾਰ ਵਹਿੜਾਂ ਹੀ ਆ ਗਈਆਂ,
ਹਾਂਜੀ, ਦੋ ਬੱਚੇ ਵਾਲੀਆਂ, ਦੋ ਬੱਚੇ ਬਿਨਾਂ।
ਦੋ ਬੱਚੇ ਵਾਲੀਆਂ, ਦੋ ਬਿਨਾਂ।
ਦੋ ਬੱਚੇ ਬਿਨਾਂ।
ਠੀਕ ਆ, ਹੈ ਤਾਜ਼ੀਆਂ ਹੀ ਆ?
ਹਾਂਜੀ ਹਾਂਜੀ, ਤਾਜ਼ੀਆਂ ਹੀ ਆ। ਆਹ ਸੂਈ ਵੀ ਡੇਢ ਕੁ ਮਹੀਨੇ ਦੀ ਆ, ਵੈੜ ਪੰਦਰਾਂ ਸੋਲਾਂ ਹੋ ਗਏ ਸੂਈ ਨੂੰ, ਬੱਚਾ ਗਿਆ ਮਾਰ।
ਠੀਕ ਹੈ ਜੀ। ਅੱਛਾ, ਠੀਕ ਆ।
ਹਾਂਜੀ,
ਚਲ ਇੱਕ ਪਾਸੇ ਵੀਰ ਹੈਪੀ ਕਿਹੜੇ ਬੰਨੇ ਇੱਧਰੋਂ ਕਰ ਲਓ ਸ਼ੁਰੂ ਬੇਸ਼ੱਕ।
ਇੱਧਰੋਂ ਹੀ ਕਰ ਦਿੰਦੇ ਸ਼ੁਰੂ ਤੋਂ।
ਆਹ ਦੇਖੋ ਜੀ, ਆਹ ਬੈਡ ਦੀ ਕੀ ਡਿਟੇਲ ਹੈ ਜੀ?
ਇਹ ਭਾਜੀ ਦੂਜਾ ਸੂਆ ਸੂਈ, ਸੂਈ ਨੂੰ ਹੋ ਗਿਆ ਡੇਢ ਕੁ ਮਹੀਨਾ।
ਡੇਢ ਕੁ ਮਹੀਨਾ ਹੋ ਗਿਆ।
ਹਾਂਜੀ, ਸੀਲ ਸਭ ਪੂਰੀ ਆ।
ਠੀਕ ਹੈ। ਤੇ ਦੁੱਧ ਕਿੰਨਾ ਹੁਣ ਥੱਲੇ?
ਦੁੱਧ ਵੀ ਇਸ ਲਈ ਦੁੱਧ ਅੱਠ ਕਿਲੋ, ਬਸ ਸੱਤ ਕਿਲੋ ਦੀ ਗਾਰੰਟੀ ਦੇਵਾਂਗੇ, ਦੋ ਟਾਈਮ ਕੋਈ ਤਿੰਨ ਟਾਈਮ ਤਸੱਲੀ ਕਰੇ।
ਠੀਕ ਹੈ ਜੀ।
ਹਾਂਜੀ ਹਾਂ, ਅੱਠ ਕਿਲੋ ਦੁੱਧ ਦਾ ਸੱਤ ਦੀ ਗਾਰੰਟੀ ਹੋਊਗੀ ਆਪਣੀ ਜੀ।
ਵੈਸੇ ਅੱਠ ਸੱਤ। ਠੀਕ ਹੈ।
ਹਾਂਜੀ,
ਲਓ ਵੀ ਭਰਾਵੋ, ਤੇ ਡੇਢ ਕੁ ਮਹੀਨਾ ਦੱਸਤਾ।
ਡੇਢ ਮਹੀਨਾ ਹੋਇਆ ਸੂਈ ਨੂੰ, ਕੋਈ ਦੋ ਮੰਨ ਕੇ ਖੜ ਸਕਦਾ ਹੈ, ਉਹ ਘਰ ਦਾ ਡੇਢ ਮਹੀਨਾ ਹੋ ਗਿਆ।
ਦੂਜਾ ਦੂਜਾ ਸੂਆ ਹੈ।
ਹਾਂਜੀ, ਦੂਜਾ ਸੂਆ ਜੀ। ਥਣ ਥੁਣ ਵੇਖ ਲਓ ਕਿੱਦਾਂ ਦਾ ਲੱਗਾ।
ਲਓ ਵੀ ਭਰਾਵੋ, ਦੂਜਾ ਸੂਆ, ਠੀਕ ਆ। ਵੈਸੇ ਇਹਨਾਂ ਦਾ ਵੀ ਅੱਠ ਲੀਟਰ ਆ, ਬਾਕੀ ਤੁਸੀਂ ਸੱਤ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਠੀਕ ਆ। ਆਹ ਥਣ ਜੇ ਬਿਲਕੁਲ ਮੁੱਠੀ ਦਾ ਥਣ ਆ। ਤੇ ਬੱਚਾ ਇਹਦੇ ਨਾਲ ਹੈਗਾ ਨਾ?
ਬੱਚਾ ਨਹੀਂ ਭਾਜੀ ਹੈਗਾ, ਬਿਨ ਬੱਚੇ ਤੋਂ ਹੈ।
ਇਹ ਬਿਨ ਬੱਚੇ ਤੋਂ ਪਹਾੜੇ ਵੰਡੇ ਤਰ੍ਹਾਂ ਝਾੜ ਤੋਂ
ਹਾਂਜੀ, ਇਦਾਂ ਹੀ ਕੋਈ ਦਾਣਾ ਕੇ ਪਾ ਕੇ ਤੇ ਚੋਲੋ ਜਣੇ ਧਾਰਾ ਆਪਾਂ ਮਰਵਾ ਦਿੰਦੇ ਆ ਦੋਵੇਂ ਟਾਈਮ ਜੀ।
ਦੋਵੇਂ ਟਾਈਮ ਮਿਲਦੀ। ਠੀਕ ਆ।
ਹਾਂਜੀ,
ਲਓ ਵੀ ਭਰਾ, ਖੋਲ ਕੇ ਦਿਖਾ ਕੇ ਵੀਰ ਹੈਪੀ। ਤੇ ਬਿਲਕੁਲ ਜਿਹੜੀ ਦੋਸਤੋ ਪਹਾੜੇ ਵੰਡੇ ਤੇ ਇਸੇ ਤਰ੍ਹਾਂ ਜਿਹੜੀ ਦੋਸਤੋ ਮਿਲ ਪੈਂਦੀ ਆ ਤੇ ਠੰਡੀ ਸੀਲ ਚਲਾ ਕੇ ਹੈਗੀ ਆ, ਠੀਕ ਆ। ਆਹ ਦੇਖੋ, ਕਰੋ ਚੈੱਕ।
ਹੈਪੀ ਭਾਈ, ਸੂਈ ਨੂੰ ਵੈਸੇ ਡੇਢ ਕੁ ਮਹੀਨਾ ਹੋ ਗਿਆ ਨਾ?
ਡੇਢ ਦੋ ਮਹੀਨੇ ਹੋ ਗਏ ਭਾਜੀ, ਉਹ ਡੇਢ ਆਂਦੇ ਦੋ ਮੰਨ ਲਓ, ਐ ਸੀਲ ਆਊਗਾ, ਕੋਈ ਚੱਕਰ ਨਹੀਂ ਭਾਜੀ।
ਆਹ ਲਓ ਜੀ, ਠੰਡੀ ਧੀਰੀ ਹੈ, ਜੇ ਜਿਹੜੇ ਦੇ ਪਾਸੇ ਮਰਜ਼ੀ ਬਹਿ ਕੇ ਆਪਾਂ ਵੇਖੋ।
ਹਾਂਜੀ, ਜਿੱਧਰ ਦੀ ਮਰਜ਼ੀ ਲੈਣਾ ਭਾਜੀ, ਸੀਲ ਡੰਗਰ ਆ।
ਹਾਂ, ਠੀਕ ਹੈ ਜੀ। ਤੇ ਵਹਿੜ ਜਿਹੜੀ ਕੱਦ ਕਾਠੀ ਜਿਹੜੀ ਦੋਸਤੋ ਬਿਲਕੁਲ ਤੁਸੀਂ ਵੇਖੋਗੇ ਮੀਡੀਅਮ ਹਾਈਟ ਦੇ ਵਿੱਚ ਹੈ, ਮੀਡੀਅਮ ਕੱਦ ਕਾਠ ਹੈ। ਬਾਕੀ ਥਣ ਥਣ ਜਿਹੜਾ ਦੋਸਤੋ ਹਾਂ ਮੀਡੀਅਮ ਆ ਗਿਆ ਜੀ।
ਨਾ ਭਾਜੀ ਕੱਦ ਵੱਡਾ ਨਾ ਛੋਟਾ ਹੈ। ਹਾਂਜੀ, ਐ ਵੇਖ ਲਓ, ਸੀਲ ਸਾਊ ਆ ਪੂਰੀ, ਉਹਦਾ ਚੱਕਰ ਕੋਈ ਨੀ।
ਲਓ ਵੀ, ਠੀਕ ਹੈ। ਤੇ ਮੁੱਲ ਹੈਪੀ ਬਾਈ ਕਿੰਨਾ?
ਕਿੰਨਾ ਕਰ ਦਈਏ ਭਾਜੀ ਅੱਜ ਆਏ ਵਾਹਵਾ ਦਿਨਾਂ ਬਾਅਦ ਜੀ? ਉੱਨੀ ਹਜ਼ਾਰ ਚ ਪਹੁੰਚ ਕਰ ਦਿਆਂਗੇ।
ਉੱਨੀ ਹਜ਼ਾਰ ਚ?
ਪਹੁੰਚ ਜਿੱਥੋਂ ਦੀ ਹੋਵੇ ਮਰਜ਼ੀ, ਪੰਜਾਬ ਪੰਜਾਬ ਦੀ, ਪੰਜਾਬ ਦੀ ਜਿਹੜੀ ਮਰਜ਼ੀ ਜਗ੍ਹਾ ਜੀ।
ਹਾਂ, ਪੰਜਾਬ ਦੀ ਜਿਹੜੇ ਮਰਜ਼ੀ ਕੋਨੇ ਤੇ ਹੋ ਜੇ। ਇਹ ਹਾਂ, ਤੇ ਜੂ ਜੇ ਯੂਪੀ ਵਾਲੇ ਮੰਗਾ ਲਈ?
ਹਾਂਜੀ, ਨਾ ਜੀ ਨਾ, ਪੰਜਾਬ ਤੋਂ ਬਾਹਰ ਨਹੀਂ, ਪੰਜਾਬ ਤੋਂ ਬਾਹਰ ਹੀ ਖੜੂਗਾ ਤੇ ਉਹਦਾ ਕਿਰਾਇਆ ਆਪ ਦੇਊਗਾ ਕੋਈ।
ਅੱਛਾ ਜੀ, ਅੱਛਾ, ਠੀਕ ਆ। ਲਓ ਵੀ ਭਰਾਵੋ, ਪੰਜਾਬ ਦੇ ਵਿੱਚ ਵਿੱਚ ਜਿੰਨਾ ਵੀ ਡਿਸਟੈਂਸ ਆ, ਜਿੰਨੀ ਵੀ ਦੂਰੀ ਪੈ ਜੇ, ਕੋਈ ਚੱਕਰ ਨਹੀਂ ਗਾ, ਉਹਦੇ ਵਿੱਚ ਪਹੁੰਚ ਆ ਅਠਾਰਾਂ ਹਜ਼ਾਰ ਚ।
ਉੱਨੀ ਹਜ਼ਾਰ ਚੋਂ ਭਾਜੀ ਦੋ ਸੌ ਰੁਪਇਆ ਛੋੜ ਹੋਊਗੀ। ਕੋਈ ਸੌ ਕਿਲੋਮੀਟਰ ਤੇ ਖੜੇ ਫਿਰ ਹਜ਼ਾਰ ਰੁਪਇਆ ਛੱਡੂਗਾ ਤੇ ਪਹੁੰਚ ਮੇਰੀ ਹੋਊਗੀ।
ਹੂੰ, ਠੀਕ ਆ।
ਕੋਈ ਸੌ ਡੇਢ ਸੌ ਕਿਲੋਮੀਟਰ, ਸੌ ਕਿਲੋਮੀਟਰ ਤੇ ਖੜੇ ਤੇ ਮੈਂ ਇੱਕ ਹਜ਼ਾਰ ਰੁਪਇਆ ਛੱਡੂੰਗਾ, ਅਠਾਰਾਂ ਹਜ਼ਾਰ 'ਚ ਪਹੁੰਚ ਕਰੂੰਗਾ।
ਹਾਂ,
ਕੋਈ ਜ਼ਿਆਦਾ ਦੂਰ ਖੜੇ ਤਾਂ ਦੋ ਸੌ ਰੁਪਇਆ ਛੋੜ ਕਰੂੰਗਾ ਤੇ ਉੱਨੀ ਹਜ਼ਾਰ 'ਚ ਘਰੇ ਪਹੁੰਚ ਕਰੂੰਗਾ।
ਲਓ ਵੀ ਭਰਾਵੋ, ਕਰ ਲਓ ਨੋਟ, ਠੀਕ ਆ ਜੀ। ਪੰਜਾਬ ਪੰਜਾਬ ਦੇ ਵਿੱਚ ਆਫਰ ਆ ਵੀਰ ਲਈ, ਆ ਵੀਰ ਨੇ ਲਾਈ ਆ।
ਬਿੱਲੋ ਭਾਜੀ, ਕੋਈ ਇਹ ਨਾ ਕਹੇ ਵੀ ਭਲੀ ਪਹੁੰਚ ਦਾ ਜ਼ਿਆਦਾ ਮੁੱਲ ਕੀਤਾ ਵਾ।
ਹਾਂ
ਜੇ ਬੱਚਾ ਹੁੰਦਾ ਤੇ ਪੰਜੀ ਛੱਬੀ ਹਜ਼ਾਰ ਦੀ ਵਹਿੜ ਸੀ।
ਬਿਲਕੁਲ, ਤੇ ਦੁੱਧ ਵੀ ਅੱਠ ਸੱਤ ਲੀਟਰ ਹੈਗਾ ਰਮਾਨ ਨਾਲ।
ਪੱਕਾ ਭਾਜੀ, ਸੱਤ ਦੀ ਗਰੰਟੀ ਵੀ, ਭਾਵੇਂ ਦੋ ਟਾਈਮ ਚੋਵੋ ਕੋਈ ਤਿੰਨ ਟਾਈਮ।
ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਇਹ ਵੀਰ ਹੈਪੀ ਨੇ ਮੈਂ ਤੁਹਾਨੂੰ ਪਹਿਲਾਂ ਦੱਸਤਾ ਵੀ ਆਫਰ ਆ ਵੀ ਇਹਨੇ ਅੱਜ ਕੀ ਆ। ਉਹ ਆਂਦਾ ਵੀ ਘੱਟੋ ਘੱਟ ਪੰਜਾਬ ਪੰਜਾਬ ਦੇ ਵਿੱਚ ਪਹੁੰਚ ਆ, ਠੀਕ ਆ ਜੀ। ਉੱਨੀ ਹਜ਼ਾਰ ਦੇ ਵਿੱਚ ਵੀ ਦੱਸਤਾ, ਛੋਟ ਵੀ ਦੱਸਤੀ ਆ, ਤੇ ਜੇਕਰ ਅਠਾਰਾਂ ਹਜ਼ਾਰ ਵੀ ਦੱਸਤਾ ਤਾਂ ਉਹਦੇ ਵਿੱਚ ਵੀ ਛੋਟ ਦੱਸਤੀ ਹੈ ਵੀ, ਠੀਕ ਆ ਜੀ। ਦੂਰੋਂ ਨੇੜਿਓਂ ਜੋ ਵੀ ਹੋਊ ਗੱਲਬਾਤ। ਤੇ ਅਗਲੀ ਵਾਰ ਵੀ ਹੈਪੀ ਇਹਦਾ ਕੀ ਡਿਟੇਲ ਆ?
ਇਹ ਭਾਜੀ ਪਹਿਲਾ ਸੂਆ ਜੋ, ਮੂੰਹ ਤੋਂ ਚਾਰ ਦੰਦ ਜੋ, ਚਾਰ ਦੰਦ ਆ।
ਹਾਂ, ਅੱਛਾ, ਮੂੰਹ ਚੌਗੀ ਆ।
ਆਹ ਵੇਖ ਲਓ ਜੀ, ਪਿਓਰ ਚਾਰ ਦੰਦ ਆ।
ਆਹ ਦੇਖੋ ਜੀ, ਲਓ ਜੀ, ਠੀਕ ਆ ਭਰਾ, ਮੂੰਹੋਂ ਚਾਰ ਦੰਦ ਆ ਵੱਛੀ ਦੋਸਤੋ, ਠੀਕ ਆ। ਤੇ ਸੂਆ ਪਹਿਲਾ ਕਿ ਦੂਜਾ?
ਪਹਿਲਾ ਪਹਿਲਾ ਭਾਜੀ, ਪਹਿਲਾ ਨਾ।
ਪਹਿਲਾਂ ਨਹੀਂ।
ਵੇਖ ਲਓ ਭਾਜੀ, ਸੀਲ ਸਰਾ ਜੀ,
ਲੈ ਵੀ ਹਵਾਨਾ ਵੂਨਾ ਬਹੁਤ ਸੋਹਣਾ ਹੈ। ਆਹ ਕਰੋ ਚੈੱਕ ਜੀ, ਆਹ ਲੇਵਟੀ ਆ ਦੋਸਤੋ, ਤੇ ਥਣ ਕੁਆਲਿਟੀ ਵੇਖੋ।
ਵੇਖ ਲਓ ਭਾਜੀ, ਸੀਲ ਸਾਊ ਪੂਰੀ।
ਤੇ ਸਮਾਂ ਕਿੰਨਾ ਹੋਇਆ ਸੂਈ ਨੂੰ?
ਇਹਨੂੰ ਭਾਜੀ ਵੀਹ ਦਿਨ ਹੋ ਗਏ ਸੂਈ ਨੂੰ।
ਅੱਛਾ।
ਹਾਂਜੀ।
ਤੇ ਬੱਚਾ?
ਬੱਚਾ ਨਹੀਂ ਹੈਗਾ, ਵੱਛੀ ਗਈ, ਵੱਛੀ ਗਈ ਮਰ।
ਅੱਛਾ।
ਆਪਦਾ ਕੋਈ ਡਾਕਟਰ ਲੈ ਕੇ ਤਸੱਲੀ ਕਰਾ ਲਈ ਵੀ ਕਿੰਨੇ ਦਿਨਾਂ ਦੀ ਸੂਈ ਆ।
ਹਾਂ,
ਹਾਂ, ਵੀਹਾਂ ਦਿਨਾਂ ਨੂੰ ਵੱਧ ਹੋਊ ਤੇ ਜੋ ਖਰਚਾ ਹੋਊਗਾ ਮੈਂ ਭਰੂੰਗਾ।
ਠੀਕ ਆ। ਦੁੱਧ ਕਿੰਨਾ?
ਜੇ ਕਦੇ ਕਹਿ ਦੇਣਾ ਨਾ ਵੀ ਸੂਈ ਚੌਂ ਮਹੀਨਿਆਂ ਦੀ ਹੋਊਗੀ ਤੇ ਦੱਸੂਗਾ ਪੰਦਰਾਂ ਦਿਨਾਂ ਦੀ, ਵੀਹਾਂ ਦੀ।
ਹੂੰ।
ਤੇਰਾਂ ਕਿਲੋ ਦੇ ਭਾਜੀ ਦੋ ਟਾਈਮ ਬਣਾ ਕੇ ਦੂੰਗਾ ਆਪਦੇ ਘਰੇ।
ਤੇਰਾਂ ਕਿਲੋ।
ਤੇਰਾਂ ਕਿਲੋ ਤਾਂ ਐਂ ਬਣਾ ਦੂੰਗਾ ਦੋ ਟਾਈਮ ਜਿਹੜਾ ਚੋ ਲੈਣਾ ਹੈ।
ਠੀਕ ਆ, ਠੀਕ ਆ।
ਜੋ ਕੋਈ ਚੰਗੀ ਸੇਵਾ ਵਾਲਾ ਲਏਗਾ, ਪਰ ਤੋਂ ਕੱਲ੍ਹ ਹੀ ਆਈ ਆ, ਕੋਈ ਚੰਗੀ ਵੀਰ ਸੇਵਾ ਵਾਲਾ ਲਏਗਾ ਤਾਂ ਚੌਦਾਂ ਪੰਦਰਾਂ ਕਿਲੋ ਚਵਾਈ ਜਾਊਗੀ।
ਚੌਦਾਂ ਪੰਦਰਾਂ ਵਿੱਚ ਚਵਾ ਦੂੰ।
ਹਾਂਜੀ, ਫੈਟ ਵੀ ਚੰਗੀ ਸਿਰ ਭਾਜੀ, ਸਿੰਗ ਹੀ ਨਹੀਂ ਕਿਸੇ ਨੇ ਦਿਖਾਏ। ਵੈੜ ਬਰੀਡ ਵਾਲੀ ਆ, ਦਾ ਸ਼ਾਹੀ ਆਦਾ ਜਰਸੀ ਦਾ ਕਰਾਓ ਸਾ।
ਹੂੰ।
ਵੇਖ ਲਓ, ਸੀਲ ਸਾਊ ਪੂਰੀ
ਆਹ ਵੇਖੋ ਜੀ, ਠੀਕ ਆ, ਸ਼ਰੀਫ ਆ ਪੂਰੀ ਵੈੜ।
ਵੇਖ ਲਓ।
ਤੇ ਵੀਰ ਇਹਨੇ ਹੈਪੀ ਨੇ ਪਹਿਲਾਂ ਕਹਿ ਤਾ ਆਂਦਾ ਵੀ ਆਪਾਂ ਸੀਲ ਸਾਊ ਪਸ਼ੂ ਲੈਣਾ ਹੁੰਦਾ, ਕਿੱਲੇ ਦੇ ਉੱਪਰ ਉਹੀ ਪਸ਼ੂ ਲਿਆਈਦਾ ਜਿਹੜਾ ਗਾਂਹ ਵੀ ਕੋਈ ਚੁਬਾਈ ਕਰੇ ਤੇ ਵੰਗਾ ਨਿਆਣਾ ਬੱਚਾ ਪਾਉਣ ਦੀ ਲੋੜ ਪਵੇ ਹੀ ਨਾ ਕਿਸੇ ਨੂੰ, ਠੀਕ ਆ। ਆਹ ਵੇਖੋ, ਜਿਹੜੇ ਬੰਨੇ ਮਰਜ਼ੀ ਬਹਿ ਜਿਓ ਵੀ ਤਸੱਲੀਆਂ ਤੁਹਾਨੂੰ ਪਤਾ ਵੀ ਇਹ ਹੈਪੀ ਬਾਈ ਕਰਾਉਂਦਾ ਪੂਰੀਆਂ। ਵੇਖੋ ਚਾਰੇ ਪਾਸੇ ਬਹਿ ਕੇ।
ਵੇਖ ਲਓ ਭਾਜੀ, ਅਗਲਾ ਪੂਛ ਵੇ ਕਿੱਦਾਂ ਖਲੋਤੀ ਹੋ ਜਾਣੀ, ਕੋਈ ਲੈਣਾ ਸੀਲ ਸਾਊ ਵੇਖ ਲਓ, ਗਾਲੇ ਪਈ ਮਾਰਨਾ।
ਹਾਂ, ਤਾਂ ਤੇਰਾਂ ਕਿਲੋ ਆ ਚਵਾਈ।
ਮੈਂ ਕਹਿੰਦਾ ਭਾਈ ਦੋ ਟਾਈਮ ਬਣਾ ਦਿਆਂਗੇ, ਕੋਈ ਨਾ ਵੀ ਉਹ ਵੀਡੀਓ ਕਾਲ ਤੇ ਚਵਾਲੇ, ਇੱਕ ਟਾਈਮ ਆਪ ਚੋਲੇ, ਇੱਕ ਟਾਈਮ ਵੀਡੀਓ ਕਾਲ ਤੇ ਚਵਾਲੇ।
ਲੈ ਠੀਕ ਹੈ ਪਾ ਖੋਲ ਕੇ ਫਿਰ ਇਹਨੂੰ ਵੀ।
ਹਾਂਜੀ।
ਆਹ ਲਓ ਜੀ।
ਲੋ ਜੀ
ਬਾਕੀ ਵੀਡੀਓ ਕਾਲ ਤੇ ਜਿਹੜੀ ਦੋਸਤੋ ਤੁਸੀਂ ਚਵਾਈ ਵੇਖ ਸਕਦੇ ਹੋ, ਕਰਵਾ ਸਕਦੇ ਹੋ ਸੌਦਾ ਕਰਕੇ, ਕੋਈ ਸਾਈ ਬਿਆਨਾ ਕਰਕੇ, ਠੀਕ ਆ। ਸਿੰਗ ਬੇਸ਼ੱਕ ਹੈਗੇ ਪਰ ਠੰਡੀ ਧੀਰੀ ਆ ਪੂਰੀ, ਕੋਈ ਡਰੱਕ ਭਝੱਕ ਜੀ ਜਾਂ ਕੋਈ ਮਾਰਨ ਮੂਰਨ ਵਾਲੀ ਉਹ ਮੇਰੀ ਵੈੜ ਨਹੀਂ ਠੀਕ।
ਭਾਜੀ, ਵੱਡੀ ਬੱਚੀ ਆ ਜੇ ਹਿਸਾਬ ਨਾਲ ਢਾਈਆਂ ਸਾਲਾਂ ਦੀ ਆ, ਦੰਦੀਆਂ ਜਾ ਜੇ, ਸਿਰਫ ਕਿਸੇ ਨੇ ਸਿੰਗ ਹੀ ਨਹੀਂ ਦਿਖਾਏ।
ਹਾਂ, ਆਹ ਜਿਹੜਾ ਦੋਸਤੋ ਉਲਟ ਬਹਿਣੀ ਵਾਲੇ ਪਾਸਿਓਂ ਵੀ ਐਨ ਤਸੱਲੀ ਕਰ ਲਓ ਤੇ ਚੀਜ਼ ਖਰੀ ਜੀ ਆ, ਠੀਕ ਆ, ਖਰੀ ਚੀਜ਼ ਆ। ਮੁੱਲ ਘੱਟ ਹੋਣਗੇ ਤੇ ਚੀਜ਼ ਨੇ ਕਾਰਨਾਮਾ ਉਹੀ ਕਰਨਾ ਜਿਹੜਾ ਦੋਸਤੋ ਹੋਰ ਵਹਿੜਾਂ ਕਰਦੀਆਂ ਨੇ, ਠੀਕ ਆ, ਚਾਹੇ ਵੱਡੀਆਂ ਵਹਿੜਾਂ ਕਰਦੀਆਂ ਨੇ, ਉਹੋ ਜਿਹਾ ਥਣ ਭਾਂਡਾ।
ਇਧਰ ਲੋ ਭਾਜੀ, ਆ ਵੇਲੋ ਰੱਸਾ ਵੀ ਕਰਦਾ, ਏਡੀ ਸੀਲ ਸਾਊ ਆ।
ਆਹ ਦੇਖੋ ਚੀਜ਼ ਜਿਹੜੀ ਦੋਸਤੋ ਹਰ ਪਾਸਿਓਂ ਤਸੱਲੀ ਕਰਾਉਂਦਾ, ਇਹ ਮਕਸਦ ਹੁੰਦਾ ਵੀ ਥਣਾਂ ਨੂੰ ਹੱਥ ਲਾਈ ਜਾਵੋ ਵੀ ਠੰਡਾ ਧੀਰਾ ਪਸ਼ੂ ਆ, ਠੀਕ ਆ।
ਵੀਰ ਜੀ, ਜੇ ਭੈਣ ਚੋਲੇ, ਜਿਹੜਾ ਮਰਜ਼ੀ ਚੋਲੇ, ਭਾਵੇਂ ਜਵਾਬ ਚੋਲੇ ਜੀ, ਲੈਣਾ ਸੀਲ ਸਾਊ ਡੰਗਰ ਹੈ।
ਹਾਂਜੀ, ਲੈ ਕਿੰਨਾ ਕੁ ਮੁੱਲ ਵੀਰ ਹੈਪੀ ਦਾ?
ਹਾਂਜੀ, ਜੇ ਤੇ ਬੱਚਾ ਹੁੰਦਾ ਸਿੰਘ ਸੁੰਗ ਤੇ ਕਹਿੰਦੇ ਫਿਰ ਤੇ ਵਛੀ ਪੰਤਾਲੀ ਹਜ਼ਾਰ ਦੀ, ਤੇਤੀ ਹਜ਼ਾਰ ਚ ਪਹੁੰਚ ਕਰ ਦਿਆਂਗੇ।
ਹੂੰ ਆਲ ਪੰਜਾਬ 'ਚ?
ਹਾਂਜੀ, ਪੰਜਾਬ ਪੰਜਾਬ ਚ ਤੇਤੀ ਹਜ਼ਾਰ ਚ ਪਹੁੰਚ ਕਰ ਦਿਆਂਗੇ।
ਸਾਰੇ ਪੰਜਾਬ 'ਚ ਹੀ ਤੇਤੀ ਹਜ਼ਾਰ 'ਚ।
ਹਾਂਜੀ, ਆਫਰ ਆ, ਸਿਰਫ ਬੱਚਾ ਹੀ ਨਹੀਂ ਹੈਗਾ।
ਇਹ ਵੀ ਆਫਰ ਹੈ।
ਵੈੜ ਵੇਖ ਲਓ, ਬੱਚਾ ਹੋਵੇ ਤੇ ਚਾਲੀ ਹਜ਼ਾਰ ਦੀ ਸੀ।
ਹਾਂ ਹਾਂ ਲੈ ਵੀ ਦੋਸਤੋ ਕਰੋ ਚੈੱਕ, ਬਿਲਕੁਲ ਤੇਤੀ ਹਜ਼ਾਰ ਦੇ ਵਿੱਚ ਸਾਰੇ ਪੰਜਾਬ ਭਰ ਦੇ ਲਈ।
ਉੱਚੋਂ ਵੀ ਦੋ ਸੌ ਛੋੜ ਕਰਾਂਗੇ।
ਇਹ ਦੁੱਧ ਤੇਰਾਂ ਲੀਟਰ ਹਨਾ।
ਮੈਂ ਕਹਿੰਦਾ ਭਾਜੀ ਮਨਾ ਕੇ ਜਾਵਾਂਗੇ।
ਲੈ ਜੀ ਕਰਿਓ ਸੌਦਾ ਦੋਸਤੋ, ਬਾਕੀ ਮਾਰ ਲਿਓ ਚਾਰਾ ਜਿਹੜੇ ਵੀਰ ਦਾ ਵੱਜੂਗਾ। ਪੰਜਾਬ ਭਰ ਦੇ ਵਿੱਚ ਹਰ ਇੱਕ ਜ਼ਿਲ੍ਹੇ ਦੇ ਵਿੱਚ ਜਿੱਥੋਂ ਵੀ ਤੁਸੀਂ ਮੰਗਾਓਗੇ ਬਿਲਕੁਲ ਤੇਤੀ ਹਜ਼ਾਰ ਦੇ ਵਿੱਚ ਤੁਹਾਡੇ ਘਰੇ ਪਹੁੰਚ ਹੋ ਜੂ ਇਸ ਵੈੜ ਦੀ।
ਹਾਂਜੀ, ਕੋਈ ਭਾਜੀ ਇਹਨੂੰ ਕਰਾ ਦੇਣ ਦੀ ਲੋੜ ਨਹੀਂ।
ਠੀਕ ਹੈ, ਆਹ ਵੇਖੋ ਤਸੱਲੀ ਤੁਸੀਂ ਕਰਨੀ ਹੈ, ਬੇਸ਼ੱਕ ਇੱਥੇ ਆਣ ਕੇ ਕਰ ਲਓ, ਚਾਹੇ ਤੁਸੀਂ ਵੀਡੀਓ ਕਾਲ 'ਤੇ ਕਰਾ ਲਿਓ, ਜਿਵੇਂ ਵੀ ਤੁਹਾਨੂੰ ਠੀਕ ਲੱਗੇ ਸੈੱਟ ਲੱਗੇ। ਠੀਕ ਆ, ਇਸ ਤੋਂ ਬਾਅਦ ਇੱਕ ਹੋਰ ਵੈੜ ਆ, ਇਹ ਇਸ ਗਾਂ ਦੀ ਕੀ ਡਿਟੇਲ ਆ ਬਾਈ ਹੈਪੀ?
ਉਹ ਭਾਈ ਤੀਜਾ ਸੂਆ ਸੂਈ ਜੋ।
ਸੂਈ ਆ, ਕਿੰਨਾ ਕੁ ਸਮਾਂ ਹੋ ਗਿਆ?
ਹਾਂਜੀ, ਸੂਈ ਨੂੰ ਮਹੀਨਾ ਹੋ ਗਿਆ ਜੋ।
ਇੱਕ ਮਹੀਨਾ। ਬੱਚਾ?
ਹਾਂਜੀ, ਬੱਚਾ ਬੱਚਾ ਭਾਜੀ।
ਬੱਚਾ
ਆਓ ਜੀ ਬੱਚਾ।
ਵਿਖਾ ਦਾਂਗੇ ਆਪਾਂ, ਕੋਈ ਗੱਲ ਨੀ, ਜਦੋਂ ਤੋਰਿਆ ਨਾ ਪਸ਼ੂ ਨੂੰ ਆਪਾਂ ਦਿਖਾਵਾਂਗੇ ਬਾਈ ਹੈਪੀ ਇਹ ਵੀ।
ਹਾਂਜੀ,
ਤੇ ਆ ਮੂੰਹ ਮੱਥਾ ਦਿਖਾ ਦਿਓ।
ਇਹ ਵੀ ਭਾਜੀ ਸੀਲ ਸਾਊ ਜੋ, ਚੱਕਰ ਨਹੀਂ ਪਿਆ ਕੋਈ।
ਥਣ ਤੁਹਾਨੂੰ ਜਿਹੜੇ ਪ੍ਰੋਪਰ ਵਰਦੇ ਆ ਸਾਰੇ ਜੀ।
ਇੱਧਰ ਵੇਖ ਲਓ ਭਾਜੀ ਵਰਨ ਚ ਦੇ
ਅਗਲੇ ਥਣ ਵੇਖੋ, ਅਗਲੇ ਥਣ ਵੇਖੋ ਜੀ, ਆਹ ਅਗਲੇ ਥਣ ਵੇਖੋ, ਆਹ ਮਗਰਲੇ ਥਣ ਵੇਖੋ ਜੀ, ਆਹ ਵੇਖੋ। ਲੈ ਵੀ ਦੋਸਤੋ ਬੱਜਰੀ ਪੁੱਟਦੀ ਹੈ ਥੱਲਿਓ।
ਲੈਣਾ ਭਾਜੀ ਸੀਲ ਡੰਗਰ ਆ।
ਹੂੰ
ਪੈਣਾ ਅਗਲੇ ਘਰੇ ਲੱਤਾਂ ਮਾਰੀ ਉਹ ਇੱਧਰ ਗਾਲਾਂ ਕੱਢੀ ਜਾਵੇ ਅਗਲਾ।
ਹੂੰ
ਲੈਣਾ ਸੀਲ ਤੋਂ ਦੁੱਧ ਭਾਵੇਂ ਕਿਲੋ ਖੰਡ ਘੱਟ ਦੇਈ ਜਾਵੇ।
ਮਹੀਨਾ ਕੁ ਹੋ ਗਿਆ ਸੂਈ ਨੂੰ।
ਭਾਜੀ ਮਹੀਨੇ ਦੋ ਚਾਰ ਉੱਤੇ ਲਾ ਲਓ, ਉਹ ਬੱਚਾ ਜੋ ਮਹੀਨੇ ਦੋ ਦਿਨ ਉੱਤੇ ਲਾ ਲਓ, ਅੰਦਰ ਲਾ ਲਓ।
ਠੀਕ ਹੈ ਭਰਾ, ਆਪਾਂ ਦਿਖਾਉਣੇ।
ਹਾਂਜੀ,
ਬੱਚਾ ਉਹਦਾ ਵਾਈਟ ਰੰਗ ਦਾ ਉਹੀ ਆ
ਨਹੀਂ ਜੀ, ਉਰਲੀ ਭਾਜੀ ਵੱਛੀ ਉਹ ਇਹਦੀ ਆ, ਉਹ ਬੈਠਾ ਜਿਹੜਾ।
ਜਿਹੜਾ ਬੈਠਾ ਲਾਲ ਰੰਗ ਦਾ, ਚਲੋ ਦਿਖਾਉਣੇ ਆ ਜੀ।
ਹਾਂਜੀ
ਬੱਚਾ ਜਿਹੜਾ ਦੋਸਤੋ ਇਹਦੇ ਥੱਲੇ ਮੇਲ ਕਾਫ ਆ, ਇੱਕ ਮਹੀਨੇ ਦੀ ਸੂਈ ਆ। ਠੀਕ ਆ, ਤੇ ਦੁੱਧ ਕਿੰਨਾ ਚਵਾ ਦਾਂਗੇ?
ਵੀਰ ਜੀ, ਦੁੱਧ ਨੌ ਆਪਾਂ ਅੱਠ ਕਿਲੋ ਮੰਨ ਕੇ ਚੱਲਾਂਗੇ।
ਠੀਕ ਹੈ ਜੀ।
ਹਾਂਜੀ, ਬਾਕੀ ਆਪਣੀ ਗਾਰੰਟੀ ਹੋਊਗੀ।
ਵੈੜ ਜਿਹੜੀ ਦੋਸਤੋ ਗਾਂ ਆਪਾਂ ਕਹੀਏ ਨਾ ਫੁੱਲ ਵੱਡੀ ਹਾਈਟ ਦੇ ਵਿੱਚ ਆ, ਕੱਦ ਕਾਠ ਜਿਹੜਾ ਵੱਡਾ ਕੱਦ ਕਾਠ ਆ, ਜਿਵੇਂ ਐਚ ਐਫ ਆਪਾਂ ਨਾਰਮਲ ਵੈੜ ਦੇਖਦੇ ਆ ਕੱਦ ਕਾਠ ਦੀ, ਉਹਦਾ ਕੱਦ ਕਾਠ ਹੈਗਾ। ਠੀਕ ਆ, ਤੇ ਨੌ ਕਿਲੋ ਤੁਸੀਂ ਦੁੱਧ ਵੀਰਾਂ ਦਾ ਵੀ ਨੌ ਕਿਲੋ ਆ, ਤੇ ਕੋਈ ਵੀਰਾਂ ਦਾ ਅੱਠ ਮੰਨ ਕੇ ਬੇਸ਼ੱਕ ਜਿਹੜਾ ਸੌਦਾ ਕਰ ਲੇ। ਠੀਕ ਆ,
ਵੇਖ ਲਓ ਭਾਜੀ।
ਆਹ ਥਣ ਜੇ ਦੋਸਤੋ ਬਿਲਕੁਲ ਮੁੱਠੀ ਦਾ ਥਣ ਆ ਤੇ ਠੰਡੀ ਧੀਰੀ ਪੂਰੀ ਵੈਸੇ। ਹਾਂ ਠੀਕ ਆ ਹੈਪੀ ਭਾਈ, ਮੁੱਲ ਕਿੰਨਾ ਦਾ?
ਕਿੰਨਾ ਕਰਦੀ ਹੈ ਭਾਈ? ਚਲੋ ਤੁਸੀਂ ਦੱਸ ਦਿਓ, ਅੱਜ ਵੇਖੀ ਜਾਊ।
ਨਹੀਂ ਚਲੋ ਮੈਂ ਦੱਸਿਆ ਤੇ ਫਿਰ ਜ਼ਿਆਦਾ ਘਾਟਾ ਵਾਧਾ ਨਾ ਪੈ ਤੁਹਾਡਾ ਪਰਦਾ ਹੈਗਾ ਵੀ ਕੋਈ।
ਉਹ ਪਤਾ ਵੀ ਲੱਗੇ ਕੋਈ ਆਈਡੀਆ।
ਮੈਂ ਤਾਂ ਨਾ ਦੇ ਦਿਓ ਕੋਈ ਦੁੱਧ ਮਹੀਨੇ ਦੇ ਹਿਸਾਬ ਨਾਲ ਵੇਖਦੇ ਹੋਏ ਕੋਈ ਦੇ ਦਿਓ ਬਾਈ ਚੌਵੀ ਹਜ਼ਾਰ ਦੀ ਕੋਈ।
ਤੇਈ ਹਜ਼ਾਰ ਚ ਪਹੁੰਚ ਕਰ ਦਾਂਗੇ, ਹੋਰ ਦੱਸੋ।
ਲਓ ਵੀ ਦੋਸਤੋ,
ਤੇਈ ਹਜ਼ਾਰ ਚ ਪਹੁੰਚ
ਕਰੋ ਗੱਲ ਵੀ ਇਹ ਤਾਂ ਜਿਹੜੀ ਦੋਸਤੋ ਮੈਂ ਤਾਂ ਵੈਸੇ ਅੰਦਾਜ਼ਾ ਲਾਇਆ ਸੀ ਵੀ ਯਾਰ ਬਾਈ ਚੌਵੀ ਹਜ਼ਾਰ ਦੀ ਦੇ ਦਿਓ, ਤੇ ਉਹ ਆਂਦਾ ਤੇਈ ਹਜ਼ਾਰ 'ਚ ਪੇੜੀ ਪਹੁੰਚ ਕਰ ਦਾਂਗੇ ਵੀ ਹੈਪੀ ਕਹਿੰਦਾ। ਠੀਕ ਆ ਵੀ ਹੁਣ ਜਿਹੜੀ ਆ ਦੋਸਤੋ
ਪਹੁੰਚ ਕਰ ਦਾਂਗੇ ਭਾਜੀ। ਕੋਈ ਦੁੱਖ ਤਾਂ ਫਿਰ ਰੱਬ ਦਾ ਨਾਂ ਹੀ ਹੈ ਜਪਣ ਵਾਲਾ।
ਪੰਜਾਬ ਭਰ ਦੇ ਵਿੱਚ ਪਹੁੰਚ ਆ। ਆਹ ਵੀਡੀਓ ਵੇਖ ਕੇ ਤੁਸੀਂ ਵੀ ਆਖੋਗੇ ਵੀ ਠੀਕ ਹੈ ਜੀ, ਇੰਨੇ ਰੇਟ ਦੇ ਵਿੱਚ ਪਹੁੰਚ ਵੀ ਹੋ ਰਹੀ ਆ, ਚਾਹੇ ਤੁਸੀਂ ਪਟਿਆਲੇ ਬੈਠੇ ਹੋ, ਪਹੁੰਚ ਹੋ ਰਹੀ ਹੈ। ਠੀਕ ਆ, ਇਹ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਬਾਕੀ
ਪਟਿਆਲੇ ਵੀ ਭਾਜੀ ਪਰਸੋਂ ਦੋ ਗਾਵਾਂ ਭੇਜੀਆਂ, ਸੱਤ ਹਜ਼ਾਰ ਰੁਪਈਆ ਗੱਡੀ ਵਾਲੇ ਨੇ ਲਿਆ ਦੋ ਗਾਵਾਂ ਦਾ, ਸਾਢੇ ਛੇ ਸਾਢੇ ਛੇ ਹਜ਼ਾਰ ਰੁਪਈਆ ਦੋ ਗਾਵਾਂ ਭੇਜੀਆਂ ਪਟਿਆਲੇ।
ਸਾਢੇ ਛੇ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਪਰਸੋਂ ਚੌਥ। ਹਾਂਜੀ।
ਚਲੋ ਵੀ ਬਾਕੀ ਦੋਸਤੋ ਮੈਂ ਧਾਰਾਂ ਜਿਹੜੀਆਂ ਮਾਰ ਕੇ ਦੀਆਂ ਜਾਂ ਮਰਵਾ ਕੇ ਜਾਂ ਧਾਰਾਂ ਬਿਲਕੁਲ ਤੁਹਾਨੂੰ ਚੈੱਕ ਪਾਸ ਕਰਾਤੀ ਹੈ, ਦਿਖਾਤੀ ਹੈ। ਬੱਚਾ ਦਿਖਾ ਦਿੰਦਾ ਮੈਂ ਜੀ। ਆਹ ਦੇਖੋ ਵੀ, ਠੀਕ ਆ, ਆਹ ਬੱਚਾ ਹੈਗਾ ਜਿਹੜੀ ਦੋਸਤੋ ਆਪਾਂ ਤੁਹਾਨੂੰ ਤੀਜੇ ਨੰਬਰ 'ਤੇ ਵੈੜ ਦਿਖਾ ਰਹੇ ਹਾਂ, ਇਹ ਲਾਲ ਰੰਗ ਦਾ ਬੱਚਾ।
ਆਹ ਭਾਜੀ ਚੌਥੇ ਨੰਬਰ ਵਾਲੀ ਦੀ ਵੱਛੀ ਜੋ।
ਠੀਕ ਆ, ਹੁਣ ਜਿਹੜੀ ਆਪਾਂ ਤੁਹਾਨੂੰ ਚੌਥੇ ਨੰਬਰ 'ਤੇ ਦਿਖਾਵਾਂਗੇ ਵੈੜ, ਜਿਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ, ਉਹਦੇ ਨੀਚੇ ਜਿਹੜਾ ਬੱਚਾ ਹੈ ਥੱਲੇ, ਉਹਦੇ ਮਗਰਾ ਵੱਛੀ ਹੈ। ਠੀਕ ਆ, ਵਾਈਟ ਰੰਗ ਦੀ ਡੱਬਿਆਂ ਵਿੱਚ, ਇਹ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਆ ਜਾਓ ਜੀ।
ਇਹ ਭਾਈ ਉੱਤੇ ਲਾ ਲੇ, ਇਹ ਜਾਊਗਾ ਤੁਹਾਡੇ ਸਾਹਮਣੇ ਆ ਜੀ।
ਆਹ ਜੀ,
ਹਾਂਜੀ।
ਠੀਕ ਹੈ ਭਰਾ। ਅੱਛਾ ਅਗਲੀ ਬਾਈ ਇਹ ਵੈੜ ਆ ਗਈ ਆ,
ਇਹ ਵੀ ਭਾਈ ਤੀਜਾ ਸੂਆ ਸੂਈ ਜੋ।
ਤੀਜਾ ਸੂਆ।
ਹਾਂਜੀ, ਇਹਦੇ ਮਗਰ ਵੱਛੀ ਜੋ।
ਹੂੰ
ਉਹ ਆਂਦੇ ਮਹੀਨਾ ਦਾ ਕੋਈ ਦਸ ਦਿਨ ਉੱਤੇ ਮਾਰ ਲਏ, ਘੱਟ ਮਾਰ ਲਏ।
ਹੂੰ ਹੂੰ ਉਹ ਅੱਗੋਂ ਆਪਾਂ ਨੂੰ ਦੱਸਿਆ ਕਿੰਨਾ ਮਹੀਨਾ ਹੋ ਗਿਆ।
ਹਾਂਜੀ, ਉਹ ਆਂਦੇ ਭਾਜੀ ਮਹੀਨਾ ਆ ਗਿਆ ਏ।
ਠੀਕ ਆ, ਬਾਕੀ ਬੱਚਾ ਦਿਖਾਤਾ।
ਹਾਂਜੀ।
ਬਾਕੀ ਕੋਈ ਵੀਰ ਮਹੀਨੇ ਦਾ ਮੰਨ ਲਏ, ਸਵਾ ਦਾ ਮੰਨ ਲਏ, ਡੇਢ ਦਾ ਮੰਨ ਲਏ।
ਭਾਜੀ ਜੋ ਕੋ ਉਹਨਾਂ ਦੇ ਸਾਹਮਣੇ ਕੋਈ ਦੋ ਸਾਲਾਂ ਦਾ ਲਾਈ ਜਾਵੇ, ਆਪਾਂ ਵਿਖਾ ਹੀ ਦਿੱਤਾ, ਲਕਾਇਆ ਤਾਂ ਆਪਾਂ।
ਹਾਂ,
ਉਹ ਤੁਹਾਡੇ ਸਾਹਮਣੇ ਆ, ਦੁੱਧ ਅੱਠ ਕਿਲੋ ਅੱਠ ਅੱਠ ਕਿਲੋ ਦੋਵਾਂ ਕੋਲ ਹੋਊਗਾ, ਇੰਨੀ ਆਪਣੀ ਗਰੰਟੀ ਹੋਊਗੀ।
ਮਿਲਦੇ ਬੱਚਿਆਂ ਤੇ ਹੀ ਆ।
ਹਾਂਜੀ, ਬੱਚਿਆਂ ਦੇ ਮਿਲਦੀਆਂ ਜੀ।
ਠੀਕ ਆ, ਅੱਠ ਕਿਲੋ ਹੈਗਾ ਇਹਦੇ ਕੋਲ ਹੁਣ।
ਹਾਂਜੀ। ਹਾਂ, ਇਹਦੇ ਕੋਲ ਨੌ ਪੰਜਾਹ ਅੱਠ ਕਹਿ ਕੇ ਦੇਵਾਂਗੇ ਦੋਵਾਂ ਥੱਲੇ।
ਹੂੰ ਠੀਕ ਆ, ਵਰਦੀ ਬੁਰਦੀ ਵੀ ਧਾਰਾਂ ਵਧੀਆ ਨੇ।
ਹਾਂਜੀ। ਮੈਂ ਭਾਜੀ ਉਹਨਾਂ ਨੂੰ ਮੰਗਾ ਪਾ ਕੇ ਧਾਰਾ ਮਰਵਾ ਹੀ ਦੇਣਾ।
ਵੰਗਾ ਪਾ ਕੇ ਜਿਹੜੀਆਂ ਦੋਸਤੋ ਧਾਰਾਂ ਮਾਰ ਕੇ ਆਪਾਂ ਚੈੱਕ ਕਰਵਾ ਦਿੰਦੇ ਹਾਂ ਤੁਹਾਨੂੰ, ਠੀਕ ਆ, ਕਿਉਂਕਿ ਹੋ ਸਕਦਾ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਹੋਵੇ।
ਉਹਨੂੰ ਸੀਲ ਸਾਊਗਾ। ਆ ਵੇਖ ਲਿਓ ਭਾਜੀ,
ਲੈ ਵੇਖੋ ਜੀ, ਲਓ ਵੀ ਭਰਾਵੋ, ਠੀਕ ਆ, ਭਰਾ ਭਰੂ ਜਿਹੜਾ ਚੰਗਾ ਹੈਗਾ।
ਇੱਧਰ ਵੇਖ ਲਓ।
ਠੀਕ ਆ, ਚਲੋ ਜੀ, ਤੋਰ ਲਗੇ ਜੀ। ਆਹੋ, ਤੋਰ ਲਓ, ਤੋਰ ਲਓ।
ਔਰ ਕਿੰਨੇ ਦੇ ਵੜੀ ਜੋ ਭਾਜੀ, ਦਿੱਤੀ ਜ਼ਰੂਰ ਆ, ਫੁਰਤੀ ਚ ਵੜੀ ਜੋ
ਆਹ ਵੇਖੋ ਜੀ, ਹਨਾ, ਫੁਰਤੀ ਪੂਰੀ ਹਨਾ।
ਪੂਰ ਜੀ ਭਾਜੀ, ਸਾਂਭੀ ਨਹੀਂ ਆ ਕਿਸੇ ਨੇ।
ਥੋੜੀ ਅੱਗੋਂ ਸਾਂਭ ਸੰਭਾਲ ਘੱਟ ਕੀਤੀ ਆ ਥੋੜੀ ਜਿਹੀ, ਜਿਵੇਂ ਨਾ।
ਹਾਂਜੀ, ਜੋ ਜੀ ਭਾਜੀ ਸਾਂਭ ਸੰਭਾਲ ਕੀਤੀ, ਉਹਨੇ ਵੀ ਪੈਸੇ ਲੈ ਲਏ ਫਿਰ ਉਹਨਾਂ ਵੀ।
ਹਾਂ, ਆਹ ਦੇਖੋ ਜੀ, ਠੀਕ ਆ। ਆਹ ਵਹਿੜ ਆ ਜਿਹੜੀ ਦੋਸਤੋ, ਤੋਰੋ ਵੀਰ।
ਵੇਖ ਲਓ, ਆਂਦੇ ਉਹ ਜੀ ਹੈ ਦੋਦੀ ਘੋੜੇ ਵਾਂਗੂ ਆ,
ਬਿਲਕੁਲ ਜੀ, ਬਿਲਕੁਲ।
ਪੂਰੀ ਜਾਨ ਚ ਆ।
ਠੀਕ ਆ। ਹੈਪੀ ਬਾਈ, ਕਿੰਨਾ ਕੁ ਮੁੱਲ ਫਿਰ ਇਹਦਾ?
ਦੱਸ ਦਿਓ ਭਾਈ, ਤੁਸੀਂ ਦੱਸ ਦਿਓ, ਮੈਂ ਦਿੰਦਾ ਤੇਈ ਹਜ਼ਾਰ ਚ ਇਹਦੀ ਪਹੁੰਚ ਕਰ ਦਾਂਗੇ।
ਨਹੀਂ, ਤੁਸੀਂ ਦੱਸੋ ਮਹਾਰਾਜ, ਛੱਡੋ। ਤੇਈ ਹਜ਼ਾਰ ਆ ਜਾ, ਤੇਈ ਤੀਹ ਹਜ਼ਾਰ ਹੀ ਕਰਾਤੀ ਸਾਰੇ ਪਾਸੇ ਹੈ।
ਹਾਂਜੀ
ਤੀਹ ਹਜ਼ਾਰ ਹੈ ਨਾ, ਤੇ ਛਿਆਲੀ ਬਣ ਗਿਆ।
ਹਾਂ, ਤੇ ਇਹਦੇ ਛਿਆਲੀ ਬਣਦਾ, ਪੰਤਾਲੀ ਹਜ਼ਾਰ ਦੀ ਜੋੜੀ ਦੇ ਦਾਂਗੇ ਆਪਾਂ, ਜੋੜੀ ਲਓ ਕੋਈ।
ਹਾਂ, ਪੰਤਾਲੀ ਦੀ, ਠੀਕ ਆ।
ਹਾਂਜੀ ਹਾਂ ਹਾਂ, ਵਿੱਚੇ ਹੀ ਵਿੱਚੇ ਹੀ ਪਹੁੰਚ।
ਪਹੁੰਚ ਵੀ ਬਿਲਕੁਲ ਸੇਮ ਕੰਡੀਸ਼ਨ ਵਿੱਚੇ ਪਹੁੰਚ।
ਹਾਂ, ਉਹ ਜੋੜੀ ਤੁਸੀਂ ਪੰਜਾਹ ਹਜ਼ਾਰ, ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਲਓ ਵੀ ਦੋਸਤੋ, ਚਾਹੇ ਤੁਸੀਂ ਮੰਡੀ ਗੋਬਿੰਦਗੜ੍ਹ ਮੰਗਾ ਲਓ, ਚਾਹੇ ਮੰਗਾ ਲਓ ਤੁਸੀਂ ਰਾਜਪੁਰੇ, ਚਾਹੇ ਮੰਗਾ ਲਓ ਤੁਸੀਂ ਮੋਹਾਲੀ, ਠੀਕ ਆ। ਤੇ ਵਹਿੜਾਂ ਜਿਹੜੀਆਂ ਵੀਰਾਂ ਦਾ ਵੀ ਜਿੰਨਾ ਕੁ ਤੁਹਾਨੂੰ ਮੁੱਲ ਕਿਹਾ, ਉਹਦੇ ਵਿੱਚ ਪਹੁੰਚ ਜਿਹੜੀ ਆ ਬਿਲਕੁਲ ਮੌਜੂਦ ਆ, ਠੀਕ ਆ। ਜਿਹੜੀ ਵੀ ਵਹਿੜ ਦੀ ਤੁਸੀਂ ਗੱਲ ਕਰੋਗੇ, ਬਿਲਕੁਲ ਉਸੇ ਥਾਂ ਟਿਕਾਣੇ ਤੇ ਪਹੁੰਚ ਜੂਗੀ ਤੁਹਾਡੇ, ਠੀਕ ਆ।
ਮੈਂ ਕਹਿੰਦਾ ਭਾਈ, ਅਗਲਾ ਪਤਾ ਕੀ ਕਹਿ ਦਿੰਦਾ ਵਾ, ਇੱਥੇ ਆ ਜਾਓ ਭਾਈ, ਪੈਸੇ ਲੈ ਲਓ, ਤਸੱਲੀ ਕਰੋ, ਪੈਸੇ ਖਾਤੇ 'ਚ ਪਾਓ, ਜਿਆਦਾ ਗੱਲ ਉਧਰੋਂ ਗੱਡੀ ਲੈ ਆਓ।
ਹਾਂਜੀ ਹਾਂਜੀ
ਮੈਂ ਜਿੰਨਾ ਕਿਰਾਇਆ ਉਹ ਗੱਡੀ ਵਾਲਾ ਲਊ, ਓਨਾ ਕਿਰਾਇਆ ਵੀ ਛੱਡ ਦੂੰਗਾ ਵਿੱਚੋਂ।
ਠੀਕ ਆ।
ਪੈਸੇ ਖਾਤੇ 'ਚ ਪਾ ਦਿਓ, ਵੀਡੀਓ ਕਾਲ ਤੇ ਚੜੋ, ਮੈਂ ਗਾਂ ਲੱਦ ਕੇ ਭੇਜ ਦੂੰਗਾ।
ਹੂੰ
ਜਿਆਦੀ ਗੱਲ ਇੱਥੇ ਆ ਜਾਓ, ਗੱਡੀ ਤੇ ਜਾਓ, ਮੋਟਰਸਾਈਕਲ ਤੇ ਜਾਓ, ਗੱਡੀ ਇੱਧਰੋਂ ਮੇਰੀ ਚੱਲੂ, ਇਹਦੇ ਨਾਲ ਬਹਿ ਕੇ ਚੱਲੋ।
ਹੂੰ
ਕਈ ਕਹਿ ਜਾਂਦਾ ਭਾਈ ਉੱਥੇ ਪਤਾ ਕੀ, ਇਹ ਛੋਟੀ ਹੈ ਵੱਡੀ ਹੈ, ਕਿਹੜਾ ਕੋਲ ਲਾ ਕੇ ਲੈ ਜਾਣਾ ਕਿਤੇ ਇਹਨਾਂ ਦਾ, ਇਹ ਜੋ ਕੋ ਵੀਡੀਓ ਤੋਂ ਅਗਲੇ ਦੇ ਘਰੇ ਛੱਡ ਆਉਣਾ ਆਪਾਂ।
ਹੂੰ ਬਿਲਕੁਲ ਬਿਲਕੁਲ।
ਸਹੀ ਗੱਲ ਆ ਜੀ।
ਲਓ ਵੀ ਦੋਸਤੋ, ਇਹੋ ਕੱਦ ਕਾਠ ਦੇ ਐਡੇ ਕੀ ਹਾਈਟ ਆ, ਠੀਕ ਆ। ਆਹ ਪ੍ਰੋਪਰ ਆਪਾਂ ਤੁਹਾਨੂੰ ਦਿਖਾਤੀਆਂ ਨੇ ਵਹਿੜਾਂ ਨੇ, ਠੀਕ ਆ। ਜੋ ਵੀ ਥੱਲੇ ਮਿਲਕ ਨੇ, ਜੋ ਵੀ ਥੱਲੇ ਦੁੱਧ ਚਵਾ ਰਹੀਆਂ ਨੇ, ਉਹ ਪ੍ਰੋਪਰ ਗੱਲਬਾਤ ਆਪਾਂ ਕਰਕੇ ਤੁਹਾਡੇ ਨਾਲ ਜਿਹੜੀ ਸ਼ੇਅਰ ਕਰਤੀ ਆ। ਇਸ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਫੈਸਲਾ ਆਪਦੀ ਸੋਚ ਸਮਝ ਦੇ ਹਿਸਾਬ ਨਾਲ ਕਰ ਸਕਦੇ ਹੋ। ਆਪਣਾ ਨੰਬਰ ਬਾਈ ਹੈਪੀ?
ਭਾਈ ਫੋਨ ਨੰਬਰ ਹੈਗਾ ਮੇਰਾ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ ਚੁਰਾਨਵੇਂ ਛਪੰਜਾ ਤੇਤੀ ਦੋ ਸੈਂਤੀ।
ਹਾਂਜੀ, ਠੀਕ ਹੈ ਜੀ। ਸੋ ਦੋਸਤੋ, ਇਹ ਸੀਗਾ ਵੀਰ ਹੈਪੀ ਤੇ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।